ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਹੈ ਜੀ ਸਵੇਰ ਦਾ ਟਾਈਮ, ਕੜ੍ਹੀ ਬਣਾ ਰਹੀ ਸੀ ਮੈਂ। ਤੜਕਾ ਆਪਣਾ ਭੁੱਜ ਗਿਆ ਸੀ ਤੇ ਲੂਣ ਮਿਰਚ ਪਾ ਦਿੱਤਾ ਜੀ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਪਾਣੀ। ਤੇ ਜਿਹੜਾ ਆਪਾਂ ਬੇਸਣ ਤੇ ਦਹੀਂ ਦਾ ਘੋਲ ਤਿਆਰ ਕਰਾਂਗੇ, ਉਹ ਬਾਅਦ ਦੇ ਵਿੱਚ ਪਾਵਾਂਗੇ। ਪਹਿਲਾਂ ਪਾਣੀ ਪਾ ਕੇ ਤੜਕੇ ਨੂੰ ਪਕਾ ਲਾਂਗੇ। ਅੱਜ ਲਾਈਟ ਹੈ ਨਹੀਂ ਜੀ ਆਪਣੇ। ਇਹ ਦਹੀਂ ਦੇ ਵਿੱਚ ਪਾ ਲਿਆ ਜੀ ਬੇਸਣ, ਪੌਣੀ ਕੁ ਕੌਲੀ ਬੇਸਣ ਦੀ ਲਈ ਸੀ ਤੇ ਡੇਢ ਕੌਲੀ ਦਹੀਂ ਦੀ ਲੈ ਲਈ। ਇਹਨੂੰ ਆਪਾਂ ਇਹਦੇ ਨਾਲ ਫੈਂਟ ਲਾਂਗੇ ਜੀ। ਇਹ ਹੱਥਾਂ ਵਾਲੀ ਮਧਾਣੀ ਜੀ ਹੈ ਦਹੀਂ ਘੋਟਣ ਵਾਲੀ, ਇਹਦੇ ਨਾਲ ਘੋਟ ਲਾਂਗੇ। ਅੱਜ ਲਾਈਟ ਹੈ ਨਹੀਂ ਜੀ ਆਪਣੀ, ਸਵੇਰੇ 8 ਵਜੇ ਕੱਟ ਲੱਗ ਗਿਆ ਸੀ। ਕੱਲ੍ਹ ਵੀ ਕੱਟ ਲੱਗ ਗਿਆ ਸੀ ਜੀ। ਕੱਲ੍ਹ ਤਾਂ ਲੇਟ ਲੱਗਿਆ ਸੀਗਾ ਥੋੜ੍ਹਾ ਜਿਹਾ ਤੇ ਸ਼ਾਮ ਨੂੰ ਵੀ ਲੇਟ ਆਈ ਸੀਗੀ ਲਾਈਟ। ਅੱਜ ਸਵੇਰੇ 8 ਵਜੇ ਲੱਗ ਗਿਆ ਸੀ ਜੀ ਕੱਟ ਤੇ ਦੁਪਹਿਰੇ ਆਈ ਹੈ ਫਿਰ। ਤਾਂ ਕਰਕੇ ਫਿਰ ਲਾਈਟ ਤੋਂ ਬਿਨਾਂ ਸਾਰੇ ਕੰਮ ਹੀ ਔਖੇ ਹੋ ਜਾਂਦੇ ਨੇ ਕਰਨੇ। ਹਰੇਕ ਚੀਜ਼ ਹੈ ਜੀ ਸਹੂਲਤ ਵਾਸਤੇ ਲੈਂਦੇ ਹਾਂ, ਸਾਰੀਆਂ ਹੀ ਲਾਈਟ 'ਤੇ ਚੱਲਦੀਆਂ ਨੇ। ਜੇ ਲਾਈਟ ਨਹੀਂ ਹੁੰਦੀ ਤਾਂ ਸਾਰੀਆਂ ਬੇਕਾਰ ਨੇ ਚੀਜ਼ਾਂ। ਅੱਗੇ ਆਪਾਂ ਇਹ ਘੋਲ ਜਾਂ ਹਾਂਡੀ ਨਾਲ ਤਿਆਰ ਕਰ ਲੈਂਦੇ ਹੁੰਦੇ ਜੀ, ਅੱਜ ਇਹਦੇ ਨਾਲ ਕਰ ਲਾਂਗੇ ਚੰਗੀ ਤਰ੍ਹਾਂ। ਦਹੀਂ ਦੇ ਫੁੱਟ ਨਹੀਂ ਰਹਿਣਗੇ ਵਿੱਚ। ਜੇ ਦਹੀਂ ਦੇ ਫੁੱਟ ਜੇ ਰਹਿ ਜਾਂਦੇ ਨੇ, ਉਹ ਵਧੀਆ ਨਹੀਂ ਲੱਗਦੇ ਜੀ ਦੇਖਣ ਨੂੰ। ਤਾਂ ਕਰਕੇ ਆਪਾਂ ਚੰਗੀ ਤਰ੍ਹਾਂ ਘੋਟ ਲੈਂਦੇ ਹੁੰਦੇ ਹਾਂ ਇਹਨੂੰ। ਤੇ ਉੱਧਰ ਆਪਣਾ ਤੜਕਾ ਵੀ ਤਿਆਰ ਹੈ ਜੀ। ਕੱਲ੍ਹ ਆਪਣੀ ਵੀਡਿਓ ਨਹੀਂ ਆਈ ਹੈਗੀ ਜੀ, ਉਹਦੇ ਲਈ ਸੌਰੀ। ਥੋੜ੍ਹਾ ਜਿਹਾ ਕਈ ਵਾਰੀ ਹੋ ਜਾਂਦਾ ਜੀ, ਕਈ ਵਾਰੀ ਤਾਂ ਕੋਈ ਕੰਮ ਹੋ ਜਾਂਦਾ ਜਾਂ ਕੋਈ ਰਿਸ਼ਤੇਦਾਰ ਭੈਣ ਭਾਈ ਆ ਜੇ ਜੀ, ਫਿਰ ਭੈਣ ਭਾਈ ਦੇ ਕੋਲੇ ਵੀ ਬੈਠਣਾ ਹੁੰਦਾ ਜੀ, ਗੱਲਾਂ ਬਾਤਾਂ ਕਰਨੀਆਂ, ਤਾਂ ਕਰਕੇ ਹੋ ਜਾਂਦਾ ਜੀ। ਤੇ ਇਹ ਤਾਂ ਹੁਣ ਆਪਣਾ ਤਾਂ ਨਹੀਂ ਵੀਡਿਓ ਪਈ ਜੀ, ਤੁਹਾਨੂੰ ਪਤਾ ਹੀ ਹੈ ਵੀ ਮੈਂ ਦੱਸਿਆ ਸੀ ਪਹਿਲਾਂ ਵੀਡੀਓ ਦੇ ਵਿੱਚ ਵੀ ਥੋੜ੍ਹੀ ਜਿਹੀ ਸਿਹਤ ਡਾਊਨ ਚੱਲ ਰਹੀ ਹੈ, ਤਾਂ ਕਰਕੇ ਕੱਲ੍ਹ ਫਿਰ ਕੋਈ ਮਨ ਹੀ ਨਹੀਂ ਹੋਇਆ ਵੀਡੀਓ ਬਣਾਉਣ ਦਾ। ਇੱਕ ਲਾਈਟ ਨਹੀਂ ਸੀਗੀ ਤੇ ਸ਼ਾਮ ਨੂੰ ਵੀ ਵਾਈਫਾਈ ਨਹੀਂ ਚੱਲਦਾ ਸੀ। ਜੇ ਬਣਾ ਵੀ ਲੈਂਦੀ ਜੀ ਔਖੀ ਸੌਖੀ ਤਾਂ ਪਾਈ ਨਹੀਂ ਜਾਣੀ ਸੀ। ਵਾਈਫਾਈ ਅੱਜ ਚੱਲਿਆ ਜੀ ਆਪਣਾ, ਨਵੀਂ ਤਾਰ ਪਾਈ ਹੈ, ਤਾਰ ਟੁੱਟ ਗਈ ਸੀ ਉਸਦੀ, ਤਾਂ ਕਰਕੇ ਹੋ ਜਾਂਦਾ ਜੀ। ਤੇ ਕੁਛ ਕੱਲ੍ਹ ਮੈਂ ਸ਼ਹਿਰ ਚਲੀ ਗਈ ਸੀ ਮੈਡੀਸਨ ਲੈਣ ਸ਼ਾਮ ਨੂੰ, ਤਾਂ ਕਰਕੇ ਵੀ ਹੋ ਗਿਆ ਜੀ। ਫਿਰ ਕੁਵੇਲਾ ਹੋ ਗਿਆ, ਉੱਥੇ ਟਾਈਮ ਲੱਗ ਗਿਆ। ਆ ਕੇ ਕੰਮ ਕਰਨੇ ਹੁੰਦੇ ਨੇ ਜੀ, ਫਿਰ ਜਲਦੀ ਹੋ ਜਾਂਦੀ ਹੈ ਜਦ ਲੇਟ ਹੋ ਜਾਂਦੇ ਹਾਂ।
ਅੱਜ ਆਪਾਂ ਸਵੇਰੇ ਥੋੜ੍ਹੀ ਜਿਹੀ ਕਲਿੱਪ ਲੈ ਲਈ ਹੈ ਜੀ ਤੇ ਥੋੜ੍ਹੀ ਜਿਹੀ ਸ਼ਾਮ ਨੂੰ। ਅੱਜ ਵੀਡੀਓ ਆਪਾਂ ਥੋੜ੍ਹੀ ਜਿਹੀ ਬਣਾ ਲਈ ਹੈ ਜੀ, 7-8 ਕੁ ਮਿੰਟਾਂ ਦੀ, ਜ਼ਿਆਦਾ ਤਾਂ ਨਹੀਂ ਬਣੀ। ਇੰਨਾ ਕੁ ਹੁੰਦਾ ਜੀ ਵੀ ਭੈਣ ਭਾਈ ਜਿਹੜੇ ਆਪਣੀ ਵੇਟ ਕਰਦੇ ਨੇ ਜੀ, ਉਹਨਾਂ ਤੱਕ ਆਪਾਂ ਵੀਡੀਓ ਜ਼ਰੂਰ ਪਹੁੰਚਾਈਏ ਤੇ ਗੱਲਾਂ ਬਾਤਾਂ ਕਰੀਏ ਜੀ ਕਮੈਂਟਾਂ ਰਾਹੀਂ ਆਪਾਂ ਤੁਹਾਡੇ ਨਾਲ। ਪਿਆਰੀ ਜੀ YouTube family ਆਪਣੀ ਬਹੁਤ ਵਧੀਆ ਜੀ, ਸਾਰੀ YouTube family ਆਪਣੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਇੱਧਰ ਮੈਂ ਰੱਖ ਲਏ ਨੇ ਜੀ ਚੌਲ ਨਾਲ, ਕੜ੍ਹੀ ਦੇ ਨਾਲ ਤਾਂ ਚੌਲ ਬਣਦੇ ਹੀ ਨੇ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਕੜ੍ਹੀ ਬਣੂਗੀ ਤਾਂ ਚੌਲ ਨਾਲ ਜ਼ਰੂਰ ਬਣਦੇ ਨੇ। ਇੱਥੇ ਲੇਟ ਹੀ ਹੋ ਗਿਆ ਸੀਗਾ ਜੀ ਟਾਈਮ, 10:30 ਵਜੇ ਤੜਕਾ ਲਾਇਆ ਮੈਂ ਕੜ੍ਹੀ ਨੂੰ। ਸਵੇਰੇ ਵੀ ਉੱਠਿਆ ਨਹੀਂ ਗਿਆ ਹੈਗਾ। ਇੱਕ ਵਾਰੀ ਉੱਠੀ ਤਾਂ ਸੀਗੀ, ਧਾਰਾਂ ਵਗੈਰਾ ਚੋ ਕੇ ਫੇਰ ਪੈ ਗਈ ਸੀ, ਫੇਰ ਲੇਟ ਉੱਠਿਆ ਗਿਆ ਤੇ ਲੇਟ ਉੱਠ ਕੇ ਆਪਾਂ ਰੋਟੀ ਬਣਾ ਰਹੇ ਹਾਂ ਹੁਣ। ਰੋਟੀ ਨਹੀਂ ਪਕਾਈ ਇੱਥੇ, ਅੱਜ ਆਪਾਂ ਚੌਲ ਹੀ ਬਣਾ ਲਏ ਨੇ ਜੀ ਕੜ੍ਹੀ ਦੇ ਨਾਲ। 11 ਵਜੇ ਖਾਧੀ ਹੈ ਜੀ ਰੋਟੀ ਅੱਜ ਤਾਂ, 11 ਦੇ 11:15 ਹੋ ਗਈ ਸੀ ਸਵੇਰ ਵਾਲੀ। ਇਕੱਲੇ ਜਾਣੇ ਨੂੰ ਐਂ ਔਖਾ ਹੋ ਜਾਂਦਾ ਜੀ। ਜੇ ਤਾਂ ਥੋੜ੍ਹਾ ਬਹੁਤਾ ਕੁਛ ਦੁਖਦਾ ਹੁੰਦਾ ਫਿਰ ਤਾਂ ਆਪਾਂ ਇੰਨਾ ਧਿਆਨ ਵੀ ਨਹੀਂ ਦਿੰਦੇ ਜੀ। ਇਕੱਲੀਆਂ ਭੈਣਾਂ ਨੇ ਜਿਹੜੀਆਂ ਕੰਮ ਕਰਨ ਵਾਲੀਆਂ, ਤਾਂ ਕਰਨਾ ਹੀ ਪੈਂਦਾ। ਤੇ ਜਦੋਂ ਜ਼ਿਆਦਾ ਸਰੀਰ ਸਾਥ ਨਹੀਂ ਦਿੰਦਾ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਇਹ ਚੌਲ ਬਣ ਗਏ ਨੇ ਜੀ ਆਪਣੇ ਤੇ ਕੜ੍ਹੀ ਵੀ ਬਣ ਗਈ ਸੀ। ਇਹ ਹੈ ਜੀ ਸ਼ਾਮ ਦੀ ਵੀਡੀਓ, ਇੱਥੇ ਆਪਾਂ ਥੋੜ੍ਹੀ ਜਿਹੀ ਕਲਿੱਪ ਲੈ ਲਈ ਹੈ ਸ਼ਾਮ ਨੂੰ। ਸਵੇਰ ਵਾਲੀ ਫਿਰ ਜ਼ਿਆਦਾ ਛੋਟੀ ਸੀਗੀ, ਤਾਂ ਕਰਕੇ ਆਪਾਂ ਇੱਥੇ ਥੋੜ੍ਹੀ ਜਿਹੀ ਕਲਿੱਪ ਲੈ ਲਈ ਹੈ ਜੀ। 7-8 ਕੁ ਮਿੰਟਾਂ ਦੀ ਤਾਂ ਵੀਡੀਓ ਜ਼ਰੂਰੀ ਚਾਹੀਦੀ ਹੈ ਜੀ, 8 ਮਿੰਟਾਂ ਦੀ, ਤਾਂ ਕਰਕੇ ਆਪਾਂ ਬਣਾ ਲਈਏ ਜੀ। ਕੜ੍ਹੀ ਤਾਂ ਆਪਣੇ ਕੋਲ ਪਈ ਹੈ ਸਵੇਰ ਵਾਲੀ, ਹੁਣ ਦਾਲ ਸਬਜ਼ੀ ਆਪਾਂ ਨਹੀਂ ਬਣਾਉਣੀ ਹੋਰ। ਦੁੱਧ ਧਰਿਆ ਹੋਇਆ ਉਬਾਲੀ ਆਉਣ ਲਈ, ਥੋੜ੍ਹੇ ਜਿਹੇ ਪਏ ਨੇ ਚੌਲ ਆਪਣੇ ਕੋਲੇ ਜੀ, ਤੇ ਆਟਾ ਗੁੰਨ ਲਾਂਗੇ। ਆਟਾ ਗੁੰਨ ਕੇ ਅੱਜ ਰੈਸਟ ਲਈ ਨਹੀਂ ਰੱਖਦੀ, ਨਾਲ ਦੀ ਨਾਲ ਰੋਟੀ ਬਣਾ ਲੈਣੀ ਹੈ ਜੀ। ਬਸ ਫਿਰ ਐਂ ਹੋ ਜਾਂਦਾ ਵੀ ਜਲਦੀ ਬਸ ਕੰਮ ਖਤਮ ਕਰਕੇ ਬੈਠ ਜਾਈਏ ਜਾ ਕੇ, ਥਕਾਵਟ ਹੋ ਜਾਂਦੀ ਹੈ ਸਰੀਰ ਨੂੰ। ਦੁੱਧ ਆਪਣਾ ਠੰਡਾ ਹੋ ਜੂਗਾ ਦਹੀਂ ਵਾਲਾ, ਫਿਰ ਦਹੀਂ ਲਾ ਦਾਂਗੇ, ਪੀਣ ਵਾਲਾ ਅਲੱਗ ਕਰ ਲਾਂਗੇ ਜੀ। ਨਾਲ ਹੀ ਰੋਟੀ ਪਕਾ ਲੂੰਗੀ ਇੱਥੇ, ਨਾਲ ਕੜ੍ਹੀ ਗਰਮ ਕਰ ਲਾਂਗੇ ਇੱਕ ਗੈਸ ਦੇ ਉੱਤੇ, ਜਦੀ ਖਾ ਲਾਂਗੇ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਤੇ ਜਿਹੜੇ ਨਵੇਂ ਜੁੜ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ, ਸਪੋਰਟ ਕਰ ਰਹੇ ਨੇ ਜੀ ਆਪਾਂ ਨੂੰ। ਇੱਥੇ ਮੈਂ ਨਾਲ ਹੁੰਦੇ ਆਵਾਜ਼ ਤਾਂ ਰਿਕਾਰਡ ਕਰੀ ਸੀ ਜੀ, ਪਰ ਆਪਣਾ ਸੈਮੀ ਬਹੁਤ ਜ਼ਿਆਦਾ ਭੌਂਕ ਰਿਹਾ ਸੀਗਾ, ਬਾਹਰ ਬੈਠਾ ਸੀ, ਉਹਦੇ ਕਰਕੇ ਆਵਾਜ਼ ਨਹੀਂ ਆ ਰਹੀ ਸੀ ਮੇਰੀ ਚੰਗੀ ਤਰ੍ਹਾਂ। ਫਿਰ ਆਪਾਂ ਵੋਇਸ ਓਵਰ ਕਰ ਦਿੱਤੀ ਹੈ ਜੀ।
ਇਹ ਆਟਾ ਗੁੰਨ ਕੇ ਰੱਖ ਦਾਂਗੇ ਆਪਾਂ। ਮੈਡੀਸਨ ਮੈਂ ਲੈ ਆਈ ਹਾਂ ਜੀ, 2-4 ਦਿਨਾਂ ਦੇ ਵਿੱਚ ਉਹਦੇ ਨਾਲ ਫਰਕ ਪੈ ਜਾਊਗਾ ਤੇ ਫਿਰ ਆਪਾਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ। ਜਿੰਨੀ ਕੁ ਆਪਾਂ ਅੱਗੇ ਬਣਾਉਂਦੇ ਸੀ, ਜ਼ਰੂਰ ਬਣਾਇਆ ਕਰਾਂਗੇ ਜੀ। ਲਓ ਜੀ, ਇਹ ਆਟਾ ਗੁੰਨ ਕੇ ਆਪਾਂ ਰੱਖ ਦਿੱਤਾ। ਸੌਫਟ ਜਿਹਾ ਆਟਾ ਗੁੰਨ ਲਿਆ, ਚੰਗੀ ਤਰ੍ਹਾਂ ਮੁੱਕੀ ਦੇ ਲਈ ਹੈ। ਇੱਧਰ ਰੱਖਿਆ ਹੋਇਆ ਦੁੱਧ, ਉਬਾਲੀ ਆਉਣ ਵਾਲੀ ਹੈ, ਇਹਨੂੰ ਥੋੜਾ ਟਾਈਮ ਲੱਗਣਾ ਜੀ। ਇਹ ਕੜ੍ਹੀ ਗਰਮ ਰੱਖ ਦਿੱਤੀ ਜੀ ਆਪਾਂ, ਗੈਸ ਚਲਾ ਦਿੱਤਾ ਸੀ। ਇਹਨੂੰ ਹਿਲਾ ਦਿੰਨੇ ਆ ਤੇ ਕੜਛੀ ਵਿੱਚ ਰੱਖ ਦਾਂਗੇ ਜੀ। ਘੱਟ ਤੇ ਕਰ ਦਾਂਗੇ ਗੈਸ, ਹੌਲੀ ਹੌਲੀ ਗਰਮ ਹੋ ਜੂਗੀ। ਤੇ ਇੱਧਰ ਦੁੱਧ ਨੂੰ ਆ ਰਹੀ ਹੈ ਜੀ ਉਬਾਲੀ ਆਪਣੀ। ਇੱਕ ਵਾਰੀ ਆਟੇ ਨੂੰ ਮੁੱਕੀ ਹੋਰ ਦੇ ਲੂੰਗੀ ਬਸ, ਫਿਰ ਨਾਲ ਹੁੰਦੀ ਰੋਟੀ ਬਣਾ ਲੂੰਗੀ ਜੀ। ਇਹ ਚੌਲ ਨੇ ਜੀ ਇੰਨੇ ਕੁ ਪਏ ਆਪਣੇ। ਦੁੱਧ ਉਬਲਣ ਲੱਗ ਗਿਆ ਜੀ ਵਿੱਚ। ਜੇ ਕੋਲੇ ਖੜ ਕੇ ਧਿਆਨ ਰੱਖਦੇ ਫਿਰ ਤਾਂ ਵਧੀਆ ਰਹਿੰਦਾ ਜੀ, ਜੇ ਨਹੀਂ ਕਈ ਵਾਰੀ ਕੰਮ ਕਰਨ ਲੱਗ ਜਾਂਦੇ ਕੋਈ, ਜਲਦੀ ਉਬਲ ਜਾਂਦਾ, ਫਿਰ ਪਤਾ ਨਹੀਂ ਲੱਗਦਾ ਤੇ ਨਾਲੇ ਸਾਰਾ ਗੈਸ ਖਰਾਬ ਹੋ ਜਾਂਦਾ ਜੀ, ਉਹ ਸਾਫ਼ ਕਰਨ ਵਾਲਾ ਔਖਾ ਹੋ ਜਾਂਦਾ ਫਿਰ। ਤਾਂ ਕਰਕੇ ਕੋਲੇ ਖੜ ਕੇ ਉਬਾਲੀ ਦੇ ਲੈਂਦੇ ਹੁੰਦੇ ਆ। ਉੱਧਰ ਰੱਖ ਲਿਆ ਜੀ ਤਵਾ ਗਰਮ ਹੋਣ ਲਈ, ਇਹ ਰੋਟੀ ਬਣਾ ਲੂੰਗੀ। ਇਹਨੂੰ ਇੱਕ ਵਾਰੀ ਆਪਾਂ ਪਾਣੀ ਦਾ ਹੱਥ ਲਾ ਕੇ ਹੋਰ ਮੁੱਕੀ ਦੇ ਲੈਂਦੇ ਆ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।